ਪੰਜਾਬ ਕਾਂਗਰਸ ਦਾ ਨਵਾਂ ਪ੍ਰਧਾਨ ਤੇ CM ਚਿਹਰਾ ਕੌਣ ਹੋਊਗਾ, ਇਹਦੇ ਤੇ ਬਹੁਤ ਕੁਝ ਸਾਫ਼ ਕੀਤਾ ਪ੍ਰਗਟ ਸਿੰਘ ਹੋਰਾਂ ਨੇ। ਹਾਈ ਕਮਾਨ ਨੂੰ ਕੀ ਸਲਾਹ ਦਿੱਤੀ ਆ, ਇਸ ਤੇ ਵੀ ਬਹੁਤ ਅਹਿਮ ਅਸੀਂ ਗੱਲਬਾਤ ਚਰਚਾ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਪੇਂਡੂ ਵਿਕਾਸ RDF fund ਦੇ ਵਿੱਚ ਕਹਿੰਦੇ ਆ ਕਿ ਵੱਡਾ ਘਪਲਾ ਹੋਇਆ, ਜਿਸ ਦੇ ਸਬੰਧ ਦੇ ਵਿੱਚ ਜਾਂਚ ਦੇ ਲਈ ਬਾਜਵਾ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੈ। ਕੀ ਘਪਲਾ ਹੋਇਆ, ਕੌਣ ਇਹਦੇ ਵਿੱਚ ਫਸੇ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਾਂਗੇ। ਉਧਰ ਅਕਾਲੀ ਦਲ ਲਈ ਵੀ ਮੁਸੀਬਤਾਂ ਜਿਹੜੀਆਂ ਉਹ ਵਧੀਆਂ ਨੇ, ਕਿਉਂਕਿ ਪੂਰੇ ਜਿਹੜੇ ਐਨ ਬਿਨ ਹੁਕਮਾਂ ਨੂੰ ਪਾਲਣਾ ਨਾ ਕਰਨਾ ਜਥੇਦਾਰ ਸਾਹਿਬ ਦੇ, ਤਾਂ ਉਸ ਤੋਂ ਬਾਅਦ ਹੁਣ ਅਕਾਲੀ ਆਗੂਆਂ ਦੇ ਬਾਗੀ ਧੜੇ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਸਮਾਂ ਮੰਗ ਲਿਆ ਗਿਆ ਤਾਂ ਜੋ ਪੂਰੀ ਉਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ, ਸ਼ਿਕਾਇਤ ਕੀਤੀ ਜਾ ਸਕੇ। ਕੀ ਆਉਣ ਵਾਲੇ ਦਿਨ ਸੁਖਬੀਰ ਬਾਦਲ ਲਈ ਮੁਸੀਬਤ ਭਰੇ ਹੋਣਗੇ, ਇਸ ਤੇ ਵੀ ਇਹ ਗੱਲਬਾਤ ਕਰਾਂਗੇ। ਉਧਰ SKM ਦੇ ਦੋਵੇਂ ਧੜੇ ਅੱਜ ਪਾਤੜਾਂ 'ਚ ਬਣਾਉਣਗੇ ਕੇਂਦਰ ਦੇ ਖਿਲਾਫ ਸਾਂਝੀ ਰਣਨੀਤੀ, ਕੀ ਕੁਝ ਹੋਊ, ਇਸ ਤੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਅਣਖੀ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਗੁਰੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਤੋਂ ਹੀ ਕਰੂੰਗਾ ਕਿ ਪ੍ਰਗਟ ਸਿੰਘ ਹੋਰਾਂ ਨੇ ਬੜਾ ਕੁਝ ਸਾਫ਼ ਕੀਤਾ ਕਿ ਪੰਜਾਬ ਕਾਂਗਰਸ ਦਾ ਨਵਾਂ ਪ੍ਰਧਾਨ ਕੌਣ ਹੋਵੇ ਤੇ ਨਵਾਂ ਜਿਹੜਾ CM ਚਿਹਰਾ ਕੌਣ ਹੋਣਾ ਚਾਹੀਦਾ, ਇਹ ਗੱਲ ਜਿਹੜੀ ਉਹਨਾਂ ਨੇ ਕਹੀ ਹੈ, ਕੀ ਕੁਝ ਉਹ ਕਹਿੰਦੇ ਆ। ਔਰ ਉਧਰ ਕਾਂਗਰਸ ਦੇ ਵਿੱਚ ਖਿਲਾਰੇ ਸਿਮਰਜੀਤ ਬੈਂਸ ਨੇ ਪਾਉਣੇ ਸ਼ੁਰੂ ਕਰ ਦਿੱਤੇ ਆ। ਉਹ ਨਾ ਤਾਂ ਕਿਸੇ ਟੀਮ 'ਚ ਪਹਿਲਾਂ ਟਿਕੇ ਹੈ, ਕੋਈ ਪਾਰਟੀ ਉਹਨਾਂ ਨੇ ਛੱਡੀ ਨਹੀਂ ਹੈ, ਤੇ ਹੁਣ ਕਾਂਗਰਸ ਦੇ ਵਿੱਚ ਵੀ ਆ ਕੇ ਖਿਲਾਰੇ ਪਾਉਣੇ ਸ਼ੁਰੂ ਕਰ ਦਿੱਤੇ ਹੈ। ਕਾਂਗਰਸ ਦੇ ਵੱਡੇ ਆਗੂਆਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ ਔਰ ਆਪਣੀ ਧਾਕ ਜਮਾਉਣ ਦੀ ਕੋਸ਼ਿਸ਼, ਜਿਹੜੀ ਪਹਿਲਾਂ ਆਪਾਂ ਦੂਜੀਆਂ ਪਾਰਟੀਆਂ 'ਚ ਖਿਲਾਰੇ ਪਾਉਂਦੇ ਹੁੰਦੇ ਸੀਗੇ ਸਿਰਫ ਚੌਧਰ ਦੀ ਜਿਹਦੀ ਭਾਲ ਦੇ ਵਿੱਚ, ਤਾਂ ਹੁਣ ਕਾਂਗਰਸ ਦੇ ਵਿੱਚ ਵੀ ਸ਼ੁਰੂ ਕਰ ਦਿੱਤਾ। ਕਿਵੇਂ ਦੇਖਦੇ ਹੋ, ਕੀ ਕੁਝ ਕਹਿੰਦੇ ਪ੍ਰਗਟ ਸਿੰਘ ਔਰ ਇਹ ਜਿਹੜਾ ਕਲੇਸ਼ ਜਿਹੜਾ ਚੱਲਿਆ?
ਸੁਖਵਿੰਦਰ ਜੀ, ਜੇਕਰ ਪ੍ਰਗਟ ਸਿੰਘ ਹੋਣਾ ਦੀ ਗੱਲ ਕਰੋ ਤਾਂ ਪੰਜਾਬ ਕਾਂਗਰਸ ਦੇ ਵਿੱਚ ਸੁਹਿਰਦ ਤੇ ਗੰਭੀਰ ਵਿਅਕਤੀ ਦੇ ਵਜੋਂ ਜਾਣੇ ਜਾਂਦੇ ਆ। ਪ੍ਰਗਟ ਸਿੰਘ ਹੁਣੀ ਸਮੇਂ-ਸਮੇਂ ਤੇ ਹਾਈ ਕਮਾਨ ਨੂੰ ਉਹਨਾਂ ਨੇ ਬੜੀਆਂ ਸਲਾਹਾਂ ਦਿੱਤੀਆਂ, ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਸਮਾਂ ਸੀ ਜਾਂ ਉਸ ਤੋਂ ਮਗਰੋਂ ਵੀ ਹਮੇਸ਼ਾ ਉਹ ਇੱਕ ਅਸੀਂ ਕਹਿ ਸਕਦੇ ਕਿ ਸੁਹਿਰਦ ਸਲਾਹ ਜਿਹੜੀ ਆ ਪਾਰਟੀ ਪੱਖ ਤੋਂ ਦਿੰਦੇ ਰਹੇ ਆ। ਹੁਣ ਉਹਨਾਂ ਦਾ ਇੱਕ ਤਾਜ਼ਾ ਇੰਟਰਵਿਊ ਸਾਹਮਣੇ ਆਇਆ ਜਿਹਦੇ ਵਿੱਚ ਉਹਨਾਂ ਨੇ ਇੰਨੀ ਗੱਲ ਕਹੀ ਆ ਕਿ ਠੀਕ ਆ ਕਿ ਕਾਂਗਰਸ ਦੇ ਵਿੱਚ ਜਿਹੜਾ ਪਾਰਟੀ ਪ੍ਰਧਾਨ ਹੋਵੇ ਉਹ ਕਦੇ ਵੀ CM ਦਾ ਚਿਹਰਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਕਹਿੰਦਾ ਜੇਕਰ ਇਹੋ ਜਿਹੀ ਸਥਿਤੀਆਂ ਵਾਪਰਦੀਆਂ ਨੇ ਤਾਂ ਫਿਰ ਧੜੇਬਾਜ਼ੀ ਜਿਹੜੀ ਆ ਉਹ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਆ। ਤਾਂ ਕਾਂਗਰਸ ਦਾ ਇਹ ਕਲਚਰ ਜਿਹੜਾ ਆ ਕਿ ਜਿਹੜਾ ਪ੍ਰਧਾਨ ਆ ਉਹੀ ਕੱਲ੍ਹ ਨੂੰ CM ਦਾ ਅਹੁਦੇਦਾਰ ਬਣੇ, ਅਜਿਹਾ ਨਹੀਂ ਹੋਣਾ ਚਾਹੀਦਾ ਤਾਂ ਜੋ ਪਾਰਟੀ ਤੋਂ ਜਿਹੜੀ ਧੜੇਬਾਜ਼ੀ ਸਿੱਧੂ ਸਾਹਿਬ ਰੋਕੀ ਜਾ ਸਕੇ। ਕਾਫੀ ਹੱਦ ਤੱਕ ਜੇਕਰ ਤੁਸੀਂ ਇਸ ਪੁਆਇੰਟ ਨੂੰ ਸਿੱਧੂ ਸਾਹਿਬ ਤੁਸੀਂ ਵੇਖੋ, ਇਸ ਨੁਕਤੇ ਨੂੰ ਜਿਹੜਾ ਪ੍ਰਗਟ ਸਿੰਘ ਹੋਣਾ ਨੇ ਉਭਾਰਿਆ, ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਕਿ ਬੜਾ ਵਿਸ਼ਾਲ ਤੇ ਬੜੀ ਪਾਰਟੀ ਦੇ ਪੱਖ ਤੋਂ ਮਜ਼ਬੂਤੀ ਵਾਲਾ ਇੱਕ ਗੱਲ ਹੈਗੀ ਆ। ਸਿੱਧੂ ਸਾਹਿਬ, ਦੋ ਗੱਲਾਂ ਜਿਹੜੀਆਂ ਇੱਥੇ ਕਰਨੀਆਂ ਬਣਦੀਆਂ ਨੇ। ਜਦੋਂ ਇਹ ਜਿਹੜੀ ਕਲਚਰ ਹੈਗਾ ਜਿਹੜਾ ਪਾਰਟੀ ਪ੍ਰਧਾਨ ਉਹੀ CM, ਇਹ ਖਾਸ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਵੇਖਣ ਨੂੰ ਮਿਲਿਆ। ਉਸ ਤੋਂ ਪਹਿਲਾਂ ਕਦੇ ਇਹੋ ਜਿਹੀ ਸਥਿਤੀ ਹੋਈ ਨਹੀਂ, ਕਿਉਂਕਿ ਜਿੱਥੇ ਤੱਕ ਮੈਨੂੰ ਜ਼ਿਆਦਾ ਕਦੇ ਸੰਤੋਖ ਸਿੰਘ ਰੰਧਾਵਾ ਪੰਜਾਬ ਕਾਂਗਰਸ ਦੇ ਪ੍ਰਧਾਨ ਸੀ ਤੇ ਬੇਅੰਤ ਸਿੰਘ ਹੁਣੀ ਜਾਂ ਦੂਸਰੇ ਬੰਨੇ ਉਹ CM ਜਿਹੜੇ ਉਹ ਰਹੇ ਨੇ। ਕਾਂਗਰਸ ਦੇ ਕਲਚਰ ਦੇ ਵਿੱਚ ਇਹ ਚੀਜ਼ ਜਿਹੜੀ ਹੈ ਉਹ ਉਦੋਂ ਆਈ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ 2002 ਦੇ ਵਿੱਚ ਜਦੋਂ ਉਹ ਮੁੱਖ ਮੰਤਰੀ ਬਣਦੇ ਆ, ਉਸ ਤੋਂ ਮਗਰੋਂ ਫਿਰ ਪ੍ਰਤਾਪ ਸਿੰਘ ਬਾਜਵਾ ਹੋਣਾ ਦਾ ਵੀ ਇਹੋ ਜਿਹੀ ਸਥਿਤੀ ਬਣ ਗਈ, ਜਦੋਂ ਉਹਨਾਂ ਨੇ ਆਪਣੇ ਆਪ ਨੂੰ ਸੋਚਿਆ ਕਿ ਪਾਰਟੀ ਪ੍ਰਧਾਨ ਮੈਂ ਹਾਂ ਤਾਂ ਸ਼ਾਇਦ CM ਜਿਹੜਾ ਉਹ ਮੈਨੂੰ ਬਣਾਇਆ ਜਾਵੇ। ਚਲੋ 2017 ਦੀ ਜੇਕਰ ਗੱਲ ਹੈਗੀ ਆ, ਉਦੋਂ ਵੀ ਇਹੋ ਜਿਹਾ ਰੌਲਾ ਜਿਹੜਾ ਪਿਆ ਸੀ, ਪਰ ਉਸ ਵਕਤ ਫਿਰ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਜਿਹੜਾ CM ਜਿਹੜਾ ਚਿਹਰਾ ਡਿਕਲੇਅਰ ਕੀਤਾ।
ਜੀ ਜੀ
ਤਾਂ ਆਹ ਹੁਣ ਜਿਹੜੀਆਂ ਸਥਿਤੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਤੁਸੀਂ ਪੰਜਾਬ ਦੀ ਕਾਂਗਰਸ ਦੀ ਗੱਲ ਕਰੋ ਤਾਂ ਇੱਥੇ ਜਿੰਨੇ ਵੀ ਉੱਪਰ ਦੇ ਲੀਡਰ ਨੇ, ਉੱਪਰ ਦੀ ਕਤਾਰ ਦੇ, ਸਾਰੇ ਆਪਣੇ ਆਪ ਨੂੰ CM ਦੇ ਰੂਪ 'ਚ ਹੀ ਦੇਖਦੇ ਹੈਗੇ ਆ, ਚਾਹੇ ਉਹ ਪਾਰਟੀ ਪ੍ਰਧਾਨ ਨੇ ਤੇ ਚਾਹੇ ਕੋਈ ਹੋਰ ਦੇ, ਉਹ ਆਪਣੇ ਆਪ ਨੂੰ CM ਤੋਂ ਘੱਟ ਨਹੀਂ ਵੇਖਦੇ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣੀ ਹੋਣ, ਚਾਹੇ ਰਾਜਾ ਵੜਿੰਗ ਹੋਵੇ ਜਾਂ ਕੋਈ ਵੀ ਹੋਵੇ, ਭਵਿੱਖ ਦੇ ਆਪਣੇ ਆਪ ਨੂੰ ਉਹ CM ਜਿਹੜੇ ਹੀ ਮੰਨਦੇ ਹੈਗੇ ਆ। ਤੇ ਉਸ ਸੰਦਰਭ ਦੇ ਵਿੱਚ ਜੇਕਰ ਪ੍ਰਗਟ ਸਿੰਘ ਹੋਣਾ ਦਾ ਸਿੱਧੂ ਸਾਹਿਬ ਇਹ ਬਿਆਨ ਆਉਂਦਾ ਤਾਂ ਇਹ ਵਾਕਿਆ ਧਿਆਨ ਦੀ ਮੰਗ ਕਰਦਾ ਆ ਕਿ ਪਾਰਟੀ 'ਚ ਅਜਿਹਾ ਕਲਚਰ ਹੋਣਾ ਚਾਹੀਦਾ ਕਿ ਇੱਕ ਪਾਸੇ ਪਾਰਟੀ ਪ੍ਰਧਾਨ ਹੋਵੇ ਜਿਹੜਾ ਪਾਰਟੀ ਨੂੰ ਪੱਖ ਤੋਂ ਮਜ਼ਬੂਤੀ ਪ੍ਰਦਾਨ ਕਰੇ ਤੇ ਦੂਜੇ ਪਾਸੇ ਜਿਹੜਾ CM ਆ ਉਹ ਠੀਕ ਤਰੀਕੇ ਨਾਲ ਜਿਹੜਾ ਉਹ ਕੰਮ ਕਰੇ। ਇਹ ਹਮੇਸ਼ਾ ਹਰ ਪਾਰਟੀਆਂ ਦੇ ਵਿੱਚ ਸਿੱਧੂ ਸਾਹਿਬ ਗੱਲ ਚੱਲਦੀ ਰਹੀ ਆ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ ਤੇ ਚਾਹੇ ਕੋਈ ਹੋਰ ਪਾਰਟੀ ਹੋਵੇ। ਚਲੋ ਆਪਾਂ ਜ਼ਿਆਦਾ ਉਹ ਗੱਲ ਲੰਮੀ ਨਹੀਂ ਕਰ ਸਕਦੇ ਕਿਉਂਕਿ ਇਹਦੇ ਉੱਤੇ ਬਹੁਤ ਕੁਝ ਇਸ ਤਰੀਕੇ ਦੀ ਜਿਹੜੀ ਡਿਸਕਸ਼ਨ ਆ ਉਹ ਕੀਤੀ ਜਾ ਸਕਦੀ ਹੈ, ਇਹਦੇ ਉੱਤੇ ਬਹਿਸ ਜਿਹੜੀ ਕੀਤੀ ਜਾ ਸਕਦੀ ਹੈ। ਹੁਣ ਅਗਲਾ ਸਵਾਲ ਜਿਹੜਾ ਤੁਹਾਡਾ ਸੀ ਉਹ ਸਿਮਰਜੀਤ ਸਿੰਘ ਬੈਂਸ ਦਾ ਸੀ। ਹੁਣ ਸਿਮਰਜੀਤ ਸਿੰਘ ਬੈਂਸ ਦੀ ਜੇਕਰ ਤੁਸੀਂ ਬੀਤੇ ਸਮੇਂ ਦੀ ਸਿਆਸਤ ਦੀ ਗੱਲ ਕਰੋ ਤਾਂ ਕੇਵਲ ਤੇ ਕੇਵਲ ਉਹ ਆਪ ਅਸੀਂ ਕਹਿ ਸਕਦੇ ਕਿ ਸਿਰਫ ਤੇ ਸਿਰਫ ਆਪਣੇ ਆਪ ਨੂੰ ਸਭ ਤੋਂ ਸਿਆਣਾ ਤੇ ਸਭ ਤੋਂ ਹੁਸ਼ਿਆਰ ਲੀਡਰ ਸਾਬਤ ਕਰਨ ਦੇ ਮੂਡ 'ਚ ਹੁੰਦੇ ਨੇ, ਚਾਹੇ ਉਹ ਅਕਾਲੀ ਭਾਜਪਾ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਹੋਵੇ ਤੇ ਚਾਹੇ ਉਹਨਾਂ ਦੀ ਆਪਣੀ ਪਾਰਟੀ ਦੀ ਸਰਕਾਰ ਹੋਵੇ। ਹਮੇਸ਼ਾ ਹੀ ਉਹਨਾਂ ਨੇ ਆਪਣੇ ਆਪ ਨੂੰ ਠੀਕ ਮੰਨਿਆ, ਦੂਜਾ ਉਹਨਾਂ ਦੀ ਨਜ਼ਰ ਦੇ ਵਿੱਚ ਕੁਝ ਵੀ ਨਹੀਂ ਰਹਿੰਦਾ। ਬੀਤੇ 20 ਸਾਲਾਂ ਦੀ ਜੇਕਰ ਸਿਮਰ ਬੈਂਸ ਭਰਾਵਾਂ ਦੀ ਜੇਕਰ ਸਿਆਸਤ ਦੀ ਤੁਸੀਂ ਦੇਖੋ, ਹੁਣ ਜਦੋਂ ਪੰਜਾਬ ਕਾਂਗਰਸ ਦੇ ਵਿੱਚ ਉਹਨਾਂ ਨੇ ਆਉਣਾ ਸੀ ਉਸ ਸਮੇਂ ਵੀ ਕਾਫੀ ਜਿਹੜਾ ਵਿਰੋਧ ਆ ਔਰ ਉਹਨਾਂ ਦਾ ਹੋਇਆ, ਕਿਉਂਕਿ ਉਹ ਸਿਮਰਜੀਤ ਸਿੰਘ ਬੈਂਸ ਅਜਿਹੇ ਵਿਅਕਤੀ ਨੇ ਸ਼ਾਇਦ ਕਿਸੇ ਪਾਰਟੀ ਦੇ ਵਿੱਚ ਜ਼ਿਆਦਾ ਲੰਮਾ ਸਮਾਂ ਚੱਲ ਨਹੀਂ ਸਕਦੇ। ਇਹ ਉਹਨਾਂ ਦਾ ਸੁਭਾਅ ਦਾ ਇੱਕ ਅੰਗ ਹੈਗਾ ਆ ਕਿ ਜਿੱਥੇ ਉਹਨਾਂ ਨੇ ਆਪਣੇ ਆਪ ਨੂੰ ਹੀ ਪੇਸ਼ ਕਰਨਾ ਹੁੰਦਾ, ਤੇ ਇਸ ਚੀਜ਼ ਨੂੰ ਲੈ ਕੇ ਉਹ ਹਮੇਸ਼ਾ ਵਿਵਾਦਾਂ ਦੇ ਵਿੱਚ ਰਹੇ ਨੇ। ਚਾਹੇ ਕਿਸੇ DC ਦਫ਼ਤਰ ਜਾ ਕੇ ਉਹਨਾਂ ਨੇ ਗੱਲਬਾਤ ਕਰਨੀ ਹੋਵੇ, ਉੱਥੇ ਵੀ ਉਹ ਝਗੜਾ ਜਿਹੜਾ ਉਹਨਾਂ ਦਾ ਹੋ ਜਾਂਦਾ। ਤਾਂ ਹੁਣ ਤਾਜ਼ਾ ਜਿਹੜਾ ਮਾਮਲਾ ਜਿਹੜਾ ਲੁਧਿਆਣੇ ਦੇ ਜਿਹੜੇ ਸਥਾਪਿਤ ਲੀਡਰ ਨੇ ਬੀਤੇ ਲੰਮੇ ਸਮੇਂ ਤੋਂ ਜਿਹੜੇ ਕਾਂਗਰਸ ਦੇ ਥੰਮ ਰਹੇ ਨੇ ਔਰ ਅੱਜ ਵੀ ਸਥਿਤੀ ਦੇ ਵਿੱਚ ਅੱਜ ਵੀ ਉਹ ਕਾਂਗਰਸ ਦੇ ਨਾਲ ਤੁਰੇ ਨੇ, ਤੇ ਜੇਕਰ ਸਿਮਰਜੀਤ ਸਿੰਘ ਬੈਂਸ ਜਿਹੜੇ ਨਵੇਂ-ਨਵੇਂ ਕਾਂਗਰਸ ਦੇ ਵਿੱਚ ਜੁਆਇਨ ਕੀਤੇ ਨੇ, ਤਾਂ ਜੇਕਰ ਕਾਂਗਰਸ ਦੇ ਉਹਨਾਂ ਥੰਮਾਂ ਦੇ ਉੱਤੇ ਸਵਾਲ ਚੁੱਕਣਗੇ ਤਾਂ ਸਿੱਧੂ ਸਾਹਿਬ ਫਿਰ ਤਾਂ ਸਥਿਤੀ ਵਾਕਈ ਫਿਰ ਸਿਮਰਜੀਤ ਬੈਂਸ ਦੇ ਸੰਬੰਧੀ ਸੋਚਣ ਵਾਲੀ ਆ ਕਿ ਤੁਸੀਂ ਅਜੇ 2.5 ਦਿਨ ਦੇ ਪ੍ਰਾਹੁਣੇ ਜੇ ਤੁਸੀਂ ਕਾਂਗਰਸ ਨੂੰ ਜੁਆਇਨ ਕੀਤਿਆਂ ਮੇਰਾ ਖਿਆਲ 2 ਸਾਲ ਜਾਂ 4 ਸਾਲ ਵੀ ਹੋਏ, ਤਾਂ ਆਉਂਦਿਆਂ ਤੁਸੀਂ ਜੇਕਰ ਟਕਸਾਲੀ ਕਾਂਗਰਸੀਆਂ ਨੂੰ ਵਿਵਾਦਾਂ 'ਚ ਘੇਰ ਕੇ ਉਹਨਾਂ ਨੂੰ ਸਵਾਲ ਕਰਦੇ ਜੀ, ਤਾਂ ਇਹ ਫਿਰ ਉਹਨਾਂ ਦੀ ਸੌੜੀ ਰਾਜਨੀਤੀ ਸੁਖਵਿੰਦਰ ਜੀ ਸਮਝ ਆਉਂਦੀ ਆ ਕਿ ਸਿਰਫ ਤੇ ਸਿਰਫ ਉਹ ਆਪਣੇ ਨਿੱਜੀ ਮੁਫਾਦ ਖਾਤਰ ਹੀ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਤੇ ਆਪਣੇ ਜਿਹੜੇ ਪਾਰਟੀ ਦੇ ਵਿੱਚ ਜਿਹੜੇ ਉਹਨਾਂ ਦੇ ਵਿਰੋਧੀ ਹੈਗੇ ਜਾਂ ਨਹੀਂ ਹੈਗੇ, ਪਰ ਉਹ ਉਹਨਾਂ ਨੂੰ ਵਿਰੋਧੀ ਮੰਨ ਕੇ ਚੱਲਣਾ ਸ਼ੁਰੂ ਕਰ ਦਿੱਤਾ।
ਜੀ
ਤੇ ਸ਼ਾਇਦ ਇੱਥੇ
ਉਹਨਾਂ ਨੂੰ ਤਾਂ ਕਾਂਗਰਸ ਆਗੂਆਂ ਦਾ ਅਣਖੀ ਸਾਹਿਬ ਧੰਨਵਾਦ ਕਰਨਾ ਚਾਹੀਦਾ ਹੈ ਕਿ ਇੰਨੇ ਜ਼ਿਆਦਾ ਗੰਭੀਰ ਇਲਜ਼ਾਮ ਹੋਣ ਦੇ ਬਾਵਜੂਦ ਵੀ ਕਾਂਗਰਸੀਆਂ ਨੇ ਉਹਨਾਂ ਨੂੰ ਸਵੀਕਾਰਿਆ ਜਾਂ ਫਿਰ ਰੌਲਾ ਰੱਪਾ ਨਹੀਂ ਪਾਇਆ, ਤਾਂ ਉਹਨਾਂ ਨੂੰ ਤਾਂ ਧੰਨਵਾਦੀ ਹੋਣਾ ਚਾਹੀਦਾ, ਕਿਉਂਕਿ ਇਹੋ ਜਿਹੇ ਇਲਜ਼ਾਮ ਲਾਉਣ ਵਾਲੇ ਬੰਦੇ ਨੂੰ ਤਾਂ ਰਾਜਨੀਤੀ ਦੇ ਵਿੱਚ ਥਾਂ ਹੀ ਨਹੀਂ ਮਿਲਣੀ ਚਾਹੀਦੀ, ਜਿਹਦੇ ਜਿਹੋ ਜਿਹੇ ਇਲਜ਼ਾਮ ਇਹਨਾਂ ਦੇ ਉੱਪਰ ਲੱਗੇ ਹੈ, ਔਰ ਹਾਲੇ ਤੱਕ ਉਹਦੇ ਵਿੱਚੋਂ ਬਰੀ ਨਹੀਂ ਇਹ ਹੋਏ ਹੈਗੇ ਜਿਹੜਾ, ਔਰ ਉਹ ਬੀਬੀ ਵੀ ਡਟ ਕੇ ਬੈਠੀ ਹੋਈ ਆ ਜਿਹਨੇ ਰੇਪ ਦੇ ਇਲਜ਼ਾਮ ਇਹਨਾਂ ਤੇ ਲਾਏ ਆ।
ਮੈਂ ਸਿੱਧੂ ਸਾਹਿਬ ਇਹ ਗੱਲ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਿਮਰਤ ਬੈਂਸ ਭਰਾਵਾਂ ਦੇ ਸੁਭਾਅ ਦਾ ਇੱਕ ਅੰਗ ਆ ਕਿ ਉਹ ਕਿਤੇ ਵੀ ਜਾ ਕੇ ਜ਼ਿਆਦਾ ਚਿਰ ਟਿਕ ਕੇ ਬਹਿੰਦੇ ਨਹੀਂ ਹੁੰਦੇ, ਚਾਹੇ ਉਹਨਾਂ ਨੇ ਆਪਣੀ ਪਾਰਟੀ ਬਣਾਈ ਹੋਵੇ ਤੇ ਚਾਹੇ ਕਿਸੇ ਤਰੀਕੇ ਦੀ ਉਹਨਾਂ ਨੇ ਪਾਰਟੀ ਬਣਾਈ ਹੋਵੇ। ਹੁਣ ਜਿਹੜੇ ਇਲਜ਼ਾਮਾਂ ਤੇ ਤੁਸੀਂ ਗੱਲ ਕਰਦੇ ਜੇ, ਉਹਨਾਂ ਇਲਜ਼ਾਮਾਂ ਦੇ ਵਿੱਚ ਬੈਂਸ ਭਰਾ ਸਿਮਰਤ ਸਿੰਘ ਬੈਂਸ ਦਾ ਕੀ ਹਾਲ ਹੋਇਆ ਸਾਰੇ ਲੋਕਾਂ ਨੂੰ ਪਤਾ, ਕਿੰਨਾ ਚਿਰ ਉਹ ਅੰਡਰਗਰਾਉਂਡ ਦੇ ਜਾਂ ਬਾਅਦ ਵਿੱਚ ਜਿਹੜੀਆਂ ਸਾਹਮਣੇ ਆਈਆਂ, ਤਾਂ ਉਹ ਕੇਸ ਅੱਜ ਵੀ ਅਦਾਲਤ ਦੇ ਵਿੱਚ ਜਿਹੜਾ ਚੱਲਦਾ ਪਿਆ। ਚਲੋ ਉਹ ਇੱਕ ਅਦਾਲਤੀ ਪ੍ਰਕਿਰਿਆ, ਉਹਦੇ ਵਿੱਚ ਆਪਾਂ ਨਾ ਹੀ ਕੋਈ ਗੱਲ ਕਰੀਏ ਤਾਂ ਉਹ ਬੈਟਰ ਹੋਏਗਾ। ਪਰ ਜਿਹੜੀ ਇੱਥੇ ਗੱਲ ਕਰਨੀ ਬਣਦੀ ਆ ਕਿ ਜੇਕਰ ਤੁਸੀਂ ਇੱਕ ਪਾਰਟੀ ਨੂੰ ਜੁਆਇਨ ਕੀਤਾ ਔਰ ਉਸ ਪਾਰਟੀ ਦੇ ਜਿਹੜੇ ਸਥਾਨਕ ਨੇਤਾ ਨੇ, ਟੌਪ ਦੇ ਨੇਤਾ ਨੇ, ਜੇਕਰ ਤੁਸੀਂ ਉਹਨਾਂ ਨਾਲ ਹੀ ਮਿਲ ਕੇ ਨਹੀਂ ਚੱਲੋਗੇ ਤਾਂ ਭਵਿੱਖ ਵਿੱਚ ਫਿਰ ਤੁਹਾਡੀ ਰਾਜਨੀਤੀ ਦਾ ਮੁਹਾਂਦਰਾ ਕੀ ਹੋਵੇਗਾ? ਆਪਣੇ ਆਪ ਦੇ ਵਿੱਚ ਇਹ ਪ੍ਰਸ਼ਨ ਸਿੱਧੂ ਸਾਹਿਬ ਪੈਦਾ ਜਿਹੜਾ ਉਹ ਹੋ ਜਾਂਦਾ ਆ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਉਹ ਹਮੇਸ਼ਾ ਵਿਵਾਦਾਂ 'ਚ ਰਹੇ ਨੇ, ਕੋਈ ਸਥਾਪਿਤ ਰਾਜਨੀਤੀ ਉਹ ਕਰ ਨਹੀਂ ਸਕੇ ਕਿ ਜਿਹੋ ਜਿਹੀ ਰਾਜਨੀਤੀ ਕਰਨ ਦੇ ਰੌਂਦ ਦੇ ਵਿੱਚ ਆਮ ਇੱਕ ਰਾਜਨੀਤਿਕ ਨੇਤਾ ਜਿਹੜਾ ਹੁੰਦਾ ਹਮੇਸ਼ਾ ਇਲਜ਼ਾਮ ਫਰੋਸ਼ੀ ਜਾਂ ਅਜਿਹੀਆਂ ਗੱਲਾਂ ਜਿਹੜੀਆਂ ਨੇ ਜਿਹੜੀਆਂ ਹਮੇਸ਼ਾ ਉਹਨਾਂ ਨੂੰ ਵਿਵਾਦਾਂ ਦੇ ਵਿੱਚ ਰਹਿਣ, ਇਹ ਉਹਨਾਂ ਦੀ ਰਾਜਨੀਤੀ ਦਾ ਸਿੱਧੂ ਸਾਹਿਬ ਇੱਕ ਹਿੱਸਾ ਸੀ ਕਹਿ ਸਕਦੇ ਹਾਂ। ਪਰ ਹੁਣ ਜਿਸ ਤਰੀਕੇ ਨਾਲ ਲੁਧਿਆਣੇ ਕਾਂਗਰਸ ਦੇ ਵਿੱਚ ਉਹਨਾਂ ਦਾ ਇੱਕ ਬਿਨਾਂ ਗੱਲ ਤੋਂ ਜਿਹੜਾ ਇੱਕ ਬਖੇੜਾ ਜਿਹੜਾ ਖੜਾ ਕੀਤਾ ਜਾਂ ਇੱਕ ਦੂਜੇ ਤੇ ਇਲਜ਼ਾਮ ਫਰੋਸ਼ੀਆਂ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਇਹ ਨਾ ਤਾਂ ਕਾਂਗਰਸ ਪਾਰਟੀ ਵਾਸਤੇ ਠੀਕ ਆ ਤਾਂ ਨਾ ਹੀ ਫਿਰ ਸਿਮਰਜੀਤ ਸਿੰਘ ਬੈਂਸ ਵਾਸਤੇ ਠੀਕ ਹੈਗਾ, ਕਿਉਂਕਿ ਪਾਰਟੀ ਨੂੰ ਅਜੇ ਜੁਆਇਨ ਕੀਤਾ ਤੁਹਾਨੂੰ ਇੰਨਾ ਚਿਰ ਲੰਮਾ ਸਮਾਂ ਹੋਇਆ ਨਹੀਂ, ਤੇ ਜੇਕਰ ਤੁਸੀਂ ਫਿਰ ਆਪਣੀ ਹੀ ਪਾਰਟੀ ਦੇ ਵਿੱਚ ਫਿਰ ਵਿਵਾਦਾਂ ਨੂੰ ਜਨਮ ਦਿਓਗੇ ਤਾਂ ਫਿਰ ਸਵਾਲਾਂ ਦੇ ਘੇਰੇ ਵਿੱਚ ਆਓਗੇ। ਤੁਹਾਡੀ ਰਾਜਨੀਤੀ ਨੂੰ ਵੀ ਲੋਕ ਜਾਣਦੇ ਆ, ਤੁਹਾਡੇ ਸੁਭਾਅ ਨੂੰ ਵੀ ਲੋਕ ਜਾਣਦੇ ਆ, ਪਰ ਪਾਰਟੀ ਦਾ ਅਨੁਸ਼ਾਸਨ ਜਿਹੜਾ ਆ ਉਹ ਸਿੱਧੂ ਸਾਹਿਬ ਜ਼ਰੂਰ ਰੱਖਣਾ ਚਾਹੀਦਾ। ਸ਼ਾਇਦ ਬੈਂਸ ਭਰਾ, ਮਾਫ ਕਰਨਾ, ਸ਼ਾਇਦ ਸਿਮਰਨ ਸਿੰਘ ਬੈਂਸ ਇਸ ਗੱਲ ਤੋਂ ਜਾਣੂ ਨਹੀਂ ਆ, ਕਿਉਂਕਿ ਉਹਨਾਂ ਦਾ ਸੁਭਾਅ ਹੀ ਇਸ ਤਰੀਕੇ ਦਾ ਹੈਗਾ। ਬਾਕੀ ਦੇਖੋ ਅਗਲੇ ਦਿਨਾਂ 'ਚ ਕਾਂਗਰਸ ਜਿਹੜੀ ਆ, ਜਿਨ੍ਹਾਂ ਨੇ ਬੜਾ ਸਿਰ ਤੇ ਚੁੱਕ ਕੇ ਉਹਨਾਂ ਨੂੰ ਲਿਆਂਦਾ ਸੀ, ਕਿ ਜੇਕਰ ਅਜਿਹੀ ਇਲਜ਼ਾਮ ਫਰੋਸ਼ੀ ਉਹਨਾਂ ਵੱਲੋਂ ਹੁੰਦੀ ਆ ਤਾਂ ਫਿਰ ਕਾਂਗਰਸ ਪਾਰਟੀ ਦਾ ਉਹਨਾਂ ਦੇ ਪ੍ਰਤੀ ਪ੍ਰਤੀਕਰਮ ਕੀ ਹੁੰਦਾ ਸਿੱਧੂ ਸਾਹਿਬ, ਇਹ ਵੀ ਵੇਖਣ ਵਾਲੀ ਜਿਹੜੀ ਗੱਲ ਆ ਜ਼ਰੂਰ ਰਹੇਗੀ ਜੀ।
ਬਿਲਕੁਲ ਬਿਲਕੁਲ। ਚਲੋ ਉਧਰ ਅਕਾਲੀ ਦਲ ਦੀਆਂ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੀਆਂ ਮੁਸੀਬਤਾਂ ਜਿਹੜੀਆਂ ਉਹ ਵੱਧ ਸਕਦੀਆਂ ਨੇ, ਕਿਉਂਕਿ ਕਹਿੰਦੇ ਕਿ ਉਹਨਾਂ ਨੇ ਜਥੇਦਾਰ ਦੇ ਜਿਹੜੇ ਹੁਕਮ ਆ ਉਹ ਇਨ ਬਿਨ ਪਾਲਣਾ ਨਾ ਕਰਨ ਦੇ ਕਰਕੇ ਬਾਗੀ ਧੜੇ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਸਮਾਂ ਮੰਗਿਆ ਗਿਆ ਮਿਲਣ ਵਾਸਤੇ, ਔਰ ਉਹਨਾਂ ਨੇ ਕਹਿੰਦੇ ਆ ਕਿ ਸ਼ਿਕਾਇਤ ਵਗੈਰਾ ਵੀ ਕਰਨੀ ਹੈ ਉਸ ਤਰੀਕੇ ਦੇ ਨਾਲ। ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਆਉਣ ਵਾਲੇ ਦਿਨਾਂ 'ਚ ਮੁਸੀਬਤਾਂ ਵੱਧ ਤਾਂ ਸਕਦੀਆਂ ਹੀ ਆ ਜੇ, ਕਿਉਂਕਿ ਜਥੇਦਾਰ ਸਾਹਿਬ ਕਹਿੰਦੇ ਆ ਕਿ 7 ਮੈਂਬਰੀ ਕਮੇਟੀ ਜਿਹੜੀ ਸਟੈਂਡ ਕਰਦੀ ਹੈ, ਪਰ ਉਸ ਤਰੀਕੇ ਦਾ ਫੈਸਲਾ ਅਕਾਲੀ ਦਲ ਨੇ ਨਹੀਂ ਲਿਆ, ਤੇ ਜੇ ਹੁਣ ਸ਼ਿਕਾਇਤ ਉਹਨਾਂ ਦੀ ਹੁੰਦੀ ਹੈ ਤਾਂ ਫਿਰ ਇਹਦਾ ਮਤਲਬ ਭਾਵ ਇਹ ਹੈ ਕਿ ਕਹਿਣ ਦਾ ਭਾਵ ਵੀ ਮੁਸੀਬਤਾਂ ਤਾਂ ਵਧਣਗੀਆਂ ਹੀ।
ਸਿੱਧੂ ਸਾਹਿਬ, 2 ਦਸੰਬਰ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਦੀਆਂ ਜਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਸਮੱਸਿਆਵਾਂ ਘੱਟ ਨਹੀਂ ਹੋਈਆਂ, ਬਲਕਿ ਦਿਨ ਬ ਦਿਨ ਉਸੇ ਤਰੀਕੇ ਨਾਲ ਵੱਧ ਰਹੀਆਂ ਨੇ। ਜਦੋਂ 2 ਦਸੰਬਰ ਨੂੰ ਇਹਨਾਂ ਨੂੰ ਸਜ਼ਾ ਸੁਣਾਈ ਗਈ ਤਾਂ ਉਸ ਵਕਤ ਜਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਸੀਨੀਅਰ ਅਕਾਲੀ ਲੀਡਰਸ਼ਿਪ ਨੇ ਜਿਸ ਤਰੀਕੇ ਨਾਲ ਆਪਣੇ ਗੁਨਾਹਾਂ ਨੂੰ ਉੱਥੇ ਕਬੂਲ ਕੀਤਾ, ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਜਿਹੜੇ ਨੇ ਉਹ ਪ੍ਰਵਾਨ ਚੜ੍ਹਨਗੇ ਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਏਕਤਾ ਜਿਹੜੀ ਹੋਵੇਗੀ, ਜਿਸ ਤਰੀਕੇ ਦੀ ਉਹਨਾਂ ਨੇ ਗੱਲ ਕੀਤੀ, ਇੱਕ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਸਾਹਮਣੇ ਆਵੇਗੀ। ਕਿਉਂਕਿ ਉਸ ਵਕਤ ਗਿਆਨੀ ਰਘਬੀਰ ਸਿੰਘ ਜਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀ ਕਿ ਇਹ ਲੀਡਰਸ਼ਿਪ ਜਿਹੜੀ ਆ ਅਧਿਕਾਰ ਗਵਾ ਚੁੱਕੀ ਆ, ਅਗਵਾਈ ਕਰਦਾ ਨੈਤਿਕ ਆਧਾਰ, ਇਹ ਸ਼ਬਦ ਮੈਨੂੰ ਯਾਦ ਆ ਕਿ ਨੈਤਿਕ ਆਧਾਰ ਗਵਾ ਚੁੱਕੀ, ਕਿ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਪੈਦਾ ਕਰਨ ਦੀ ਲੋੜ ਆ। ਤੇ ਜਿਹਦੇ ਵਾਸਤੇ ਉਹਨਾਂ ਨੇ 7 ਮੈਂਬਰੀ ਕਮੇਟੀ ਦਾ ਜਿਹੜਾ ਗਠਨ ਕੀਤਾ। ਹੁਣ 7 ਮੈਂਬਰੀ ਕਮੇਟੀ ਦੇ ਗਠਨ ਨੂੰ ਲੈ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹਮੇਸ਼ਾ ਦੁਚਿੱਤੀ 'ਚ ਰਹੀ ਆ, ਕਿਉਂਕਿ ਇਹਦੇ ਵਿੱਚ 2 ਜਾਂ 3 ਮੈਂਬਰ ਉਹ ਨਹੀਂ ਕਿ ਜਿਹੜੇ ਬਾਗੀ ਧੜੇ ਦੇ ਨੇ, ਭਾਈ ਅਮਰੀਕ ਸਿੰਘ ਹੋਣਾਂ ਦੀ ਬੇਟੀ ਹੈਗੀ ਆ, ਦੂਜੇ ਪਰ ਗੁਰਪ੍ਰਤਾਪ ਸਿੰਘ ਵਡਾਲਾ ਸੀ। ਹੁਣ ਉਹਨਾਂ ਵਿਅਕਤੀਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕਦੇ ਵੀ ਇਸ ਗੱਲ ਨੂੰ ਸਵੀਕਾਰ ਹੀ ਨਹੀਂ ਕੀਤਾ ਕਿ ਅਸੀਂ ਉਹਨਾਂ ਵਿਅਕਤੀਆਂ ਨੂੰ ਲੈ ਕੇ ਪਾਰਟੀ ਜਿਹੜੀ ਚਲਾਵਾਂਗੇ। ਦੂਜੇ ਪਾਸੇ ਤਰਕ ਇਹ ਦਿੰਦੇ ਰਹੇ ਕਿ ਜੇਕਰ ਅਸੀਂ ਅਕਾਲ ਤਖਤ ਸਾਹਿਬ ਦੇ ਇਹਨਾਂ ਹੁਕਮਾਂ ਨੂੰ ਲੈ ਕੇ ਪਾਰਟੀ ਦੇ ਵਿੱਚ ਨਵੀਂ ਭਰਤੀ ਕਰਦੇ ਹਾਂ ਤਾਂ ਸਾਡੇ ਵਾਸਤੇ ਸੰਵਿਧਾਨਕ ਸੰਕਟ ਜਿਹੜਾ ਪੈਦਾ ਹੋ ਸਕਦਾ। ਬੜੀਆਂ ਗੱਲਾਂ ਉਹਨਾਂ ਵੱਲੋਂ ਉਠਾਈਆਂ ਗਈਆਂ, ਖਾਸ ਤੌਰ ਤੇ ਦਲਜੀਤ ਸਿੰਘ ਚੀਮੇ ਹੋਣਾਂ ਨੇ ਬੜੇ ਪ੍ਰੈਸ ਕਾਨਫਰੰਸ ਆਣ ਕੇ ਤਰਕ ਜਿਹੜੇ ਦਿੱਤੇ। ਜਦੋਂ ਕਿ ਦੂਜੇ ਪਾਸੇ ਸਿੱਧੂ ਸਾਹਿਬ ਜਿਹੜੇ ਕਾਨੂੰਨ ਦੇ ਮਾਹਿਰ ਵਿਅਕਤੀ ਨੂੰ ਕਿਤੇ ਕਹੇ ਸੀ ਕੋਈ ਗੱਲ ਹੀ ਨਹੀਂ, ਇਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਨੀਅਤ ਤੇ ਖੋਟ ਆ ਕਿ ਜਿਹੜਾ ਉਹ ਅਜਿਹਾ ਕਰਦਾ ਨਹੀਂ ਚਾਹੁੰਦੀ। ਤੇ ਨਾਲ ਹੀ ਨਾਲ ਦਲਜੀਤ ਸਿੰਘ ਚੀਮੇ ਨੇ ਇਹ ਗੱਲ ਕਹਿ ਸੀ ਕਿ ਜਿਹੜੇ 7 ਮੈਂਬਰੀ ਕਮੇਟੀ 'ਚ ਬੰਦੇ ਆ ਜਿਹੜੇ ਬਾਗੀ ਧੜੇ ਦੇ, ਉਹ ਪਹਿਲਾਂ ਆਣ ਕੇ ਅਨੁਸ਼ਾਸਨੀ ਕਮੇਟੀ ਕੋਲ ਪੇਸ਼ ਹੋਣ, ਤਾਂ ਫਿਰ ਅਨੁਸ਼ਾਸਨੀ ਕਮੇਟੀ ਵੇਖੂਗੀ ਉਹਨਾਂ ਦੇ ਸੰਬੰਧੀ ਕੀ ਫੈਸਲਾ ਲੈਣਾ, ਤਾਂ ਫਿਰ ਉਹਨਾਂ ਨੂੰ ਸ਼ਾਮਲ ਕਰਾਂਗੇ। ਸੋ ਅਜਿਹੀ ਸਥਿਤੀ ਦੇ ਵਿੱਚ ਫਿਰ ਕੁਦਰਤੀ ਤੌਰ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ ਉਹਨਾਂ ਦਾ ਤਾਂ ਉੱਤੇ ਸਵਾਲੀਆ ਨਿਸ਼ਾਨ ਲੱਗਦਾ ਹੀ ਲੱਗਦਾ, ਕਿਉਂਕਿ ਫੈਸਲੇ ਨੂੰ ਇਨ ਬਿਨ ਜਿਹੜਾ ਉਹ ਲਾਗੂ ਨਹੀਂ ਕੀਤਾ ਗਿਆ। ਹੁਣ ਇਸੇ ਚੀਜ਼ ਨੂੰ ਲੈ ਕੇ ਗੁਰਪ੍ਰਤਾਪ ਸਿੰਘ ਵਡਾਲੇ ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਜਥੇਦਾਰ ਰਘਬੀਰ ਸਿੰਘ ਉਹਨਾਂ ਕੋਲ ਟਾਈਮ ਮੰਗ ਲਿਆ ਕਿ ਹਾਂ ਵੀ ਸਾਨੂੰ ਟਾਈਮ ਦਿਓ, ਅਸੀਂ ਤੁਹਾਨੂੰ ਮਿਲ ਕੇ ਦੱਸਣਾ ਆ ਕਿ ਹਾਂ ਵੀ ਕਿਹੋ ਕਿਹੋ ਜਿਹੀਆਂ ਸਥਿਤੀਆਂ ਜਾਂ ਚੋਰ ਮੋਰੀਆਂ ਦੇ ਰਾਹੀਂ ਅਕਾਲੀ ਦਲ ਜਿਹੜਾ ਆ ਅਕਾਲ ਤਖਤ ਸਾਹਿਬ ਤੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਤੇ ਅਕਾਲ ਤਖਤ ਵੱਡਾ ਇਲਜ਼ਾਮ ਉਹਨਾਂ ਨੇ ਬਾਗੀ ਧੜੇ ਨੇ ਲਾਇਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਚੋਰ ਮੋਰੀਆਂ ਦੇ ਰਾਹੀਂ ਅਕਾਲ ਤਖਤ ਸਾਹਿਬ ਦੇ ਬਰਾਬਰ ਇੱਕ ਆਪਣੀ ਜਿਹੜੀ ਆ ਆਧਾਰ ਜਿਹੜਾ ਬਣਾਉਣਾ ਚਾਹੁੰਦੀ ਆ। ਹੁਣ ਆਪਣੇ ਆਪ ਦੇ ਵਿੱਚ ਇਹ ਬੜਾ ਵੱਡਾ ਇਲਜ਼ਾਮ ਹੈਗਾ, ਕਿਉਂਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਵੀ ਉੱਦਣ ਜਿੱਦਣ ਨੂੰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਹੁੰਦਾ, ਉਹਨਾਂ ਨੇ ਉਸ ਦਿਨ ਕਿਹਾ ਸੀ ਕਿ 7 ਮੈਂਬਰੀ ਕਮੇਟੀ ਅਜੇ ਉਸੇ ਤਰੀਕੇ ਨਾਲ ਕਾਰਜਸ਼ੀਲ ਹੈਗੀ ਆ। ਤਾਂ ਸੁਭਾਵਿਕ ਆ ਕਿ ਉਹ ਫੈਸਲਾ ਗਿਆਨੀ ਰਘਬੀਰ ਸਿੰਘ ਜਾਂ ਗਿਆਨੀ ਹਰਪ੍ਰੀਤ ਸਿੰਘ ਦਾ ਨਹੀਂ ਆ, ਬਲਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ ਫੈਸਲਾ ਸੀ, ਜਿਹਨੂੰ ਉਦਣ ਇਹਨਾਂ ਨੇ ਸਵੀਕਾਰ ਕੀਤਾ। ਤੇ ਜਾਂ ਤਾਂ ਫਿਰ ਉਦਣ ਹੀ ਇਹ ਕਹਿ ਦਿੰਦੇ, ਤੇ ਜੇ ਫਿਰ ਉਦਣ ਨਹੀਂ ਕਿਹਾ ਤਾਂ ਬਾਅਦ ਵਿੱਚ ਚੋਰ ਮੋਰੀਆਂ ਜਾਂ ਵੱਖਰੇ ਵੱਖਰੇ ਤਰਕ ਦੇ ਕੇ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਹਨਾਂ ਹੁਕਮਾਂ ਤੋਂ ਭੱਜਣ ਦੀ ਕੋਸ਼ਿਸ਼ ਕਰੋਗੇ ਤਾਂ ਸਿੱਧੂ ਸਾਹਿਬ ਫਿਰ ਪੰਥ ਨੇ ਤਾਂ ਇਸ ਚੀਜ਼ ਨੂੰ ਦੇਖਣਾ ਹੀ ਦੇਖਣਾ। ਪੰਥ, ਸਮੁੱਚਾ ਪੰਥ ਇਸ ਵੇਲੇ ਜੋ ਕੋਈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਰ ਰਹੀ ਆ ਤੇ ਦੂਜੇ ਪਾਸੇ ਜੋ ਬਾਗੀ ਧੜਾ ਕਰ ਰਿਹਾ, ਇਸ ਵੇਲੇ ਪੰਥ ਉਹਨੂੰ ਪੂਰਨ ਤੌਰ ਤੇ ਬੜੀ ਬਰੀਕੀ ਦੇ ਨਾਲ ਨਜ਼ਰਸਾਨੀ ਉਹਦੀ ਕਰਦਾ ਪਿਆ ਆ। ਕੇਵਲ ਪੰਜਾਬ ਦੇ ਸਿੱਖ ਹੀ ਨਹੀਂ, ਦੇਸ਼ ਵਿਦੇਸ਼ਾਂ ਵਿੱਚ ਸਿੱਖ ਜਿਹੜੇ ਵਸਦੇ ਨੇ, ਪੰਥ ਹਿਤੈਸ਼ੀ ਨੇ, ਉਹਨਾਂ ਨੂੰ ਵੀ ਪਤਾ ਕਿ ਇਸ ਵੇਲੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਉਹ ਕਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜ ਰਹੀ ਆ। ਤਾਂ ਸੁਭਾਵਿਕ ਹੈ ਕਿ ਸਿੱਧੂ ਸਾਹਿਬ ਜੇਕਰ ਅਜਿਹਾ ਹੀ ਵਰਤਾਰਾ ਰਿਹਾ ਤੇ ਜੇਕਰ ਕੱਲ੍ਹ ਅੱਜ ਜਿਸ ਤਰ੍ਹਾਂ ਟਾਈਮ ਮੰਗਿਆ ਤੇ ਜਦੋਂ ਉਹ ਜਾ ਕੇ ਗਿਆਨੀ ਰਘਬੀਰ ਸਿੰਘ ਹੋਣਾ ਨੂੰ ਚਿੱਠੀ ਦਿੰਦੇ ਆ, ਮੰਗ ਪੱਤਰ ਦਿੰਦੇ ਆ, ਤਾਂ ਸਿੱਧੂ ਸਾਹਿਬ ਫਿਰ ਤਾਂ ਮੁਸ਼ਕਲਾਂ ਵਧਣਗੀਆਂ ਵਧਣਗੀਆਂ, ਕਿਉਂਕਿ ਇਹ ਵਰਤਾਰਾ ਵੀ ਉਦੋਂ ਹੀ ਸ਼ੁਰੂ ਹੋਇਆ ਸੀ ਜਦੋਂ ਇਹ ਬਾਗੀ ਧੜੇ ਦੇ ਵਿਅਕਤੀ ਨੇ ਸਭ ਤੋਂ ਪਹਿਲਾਂ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਆਪਣਾ ਕਬੂਲਨਾਮਾ ਦਿੱਤਾ ਤੇ ਇਹ ਗੱਲ ਕਹੀ ਕਿ ਬੀਤੇ ਵਿੱਚ ਸਾਡੇ ਕੋਲ ਗਲਤੀਆਂ ਹੋਈਆਂ, ਸਾਨੂੰ ਉਹਦੀ ਸਜ਼ਾ ਸੁਣਾਓ। ਵਰਤਾਰਾ ਤਾਂ ਇਹਨਾਂ ਬਾਗੀ ਧੜੇ ਵੱਲੋਂ ਸ਼ੁਰੂ ਕੀਤਾ ਗਿਆ ਸੀ ਤੇ ਜਿਹੜਾ ਅਜੇ ਤੱਕ ਕਿਸੇ ਤਨ ਪੱਤਰ ਲੱਗਾ ਨਹੀਂ, ਕਿਉਂਕਿ ਦਿਨ ਬ ਦਿਨ ਸਥਿਤੀਆਂ ਜਿਹੜੀਆਂ ਖਰਾਬ ਹੁੰਦੀਆਂ ਜਾ ਰਹੀਆਂ ਨੇ। ਤਾਂ ਜੇਕਰ ਹੁਣ ਅਕਾਲ ਤਖਤ ਸਾਹਿਬ ਦੇ ਇਹਨਾਂ ਹੁਕਮਾਂ ਨੂੰ ਖਾਸ ਤੌਰ ਤੇ 7 ਮੈਂਬਰੀ ਕਾਰਜਸ਼ੀਲ ਕਮੇਟੀ ਵਾਲੇ ਦੇ ਸੰਦਰਭ 'ਚ ਅਕਾਲੀ ਦਲ ਭੱਜਦਾ, ਤਾਂ ਸੁਭਾਵਿਕ ਆ ਕਿ ਆਉਂਦੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਵਾਸਤੇ ਸਮੱਸਿਆਵਾਂ ਜਿਹੜੀਆਂ ਜ਼ਰੂਰ ਵੱਧ ਸਕਦੀਆਂ ਨੇ। ਹੁਣ ਕੱਲ੍ਹ ਮਾਘੀ ਦਾ ਮੇਲਾ, ਉੱਥੇ ਵੀ ਸਿਆਸੀ ਕਾਨਫਰੰਸ ਜਿਹੜੀ ਹੋਣੀ ਆ, ਉਸ ਦਿਨ ਪਤਾ ਕੱਲ੍ਹ ਵੀ ਜਿਹੜੀਆਂ ਸਥਿਤੀਆਂ ਜਿਹੜੀਆਂ ਨੇ ਅਕਾਲੀ ਦਲ ਵਾਸਤੇ ਵੇਖਣ ਵਾਲੀਆਂ ਹੋਣਗੀਆਂ ਕਿ ਜਿਹੜਾ ਭਾਰੀ ਇਕੱਠ ਆ ਕਿ ਅੰਮ੍ਰਿਤਪਾਲ ਸਿੰਘ ਹੋਣਾ ਵਾਲੇ ਧੜੇ 'ਚ ਵੱਲ ਹੁੰਦਾ, ਜਿੱਥੇ ਨਵੀਂ ਖੇਤਰੀ ਪਾਰਟੀ ਦਾ ਐਲਾਨ ਹੋਣਾ, ਜਾਂ ਇਸ ਪਾਸੇ ਹੁੰਦਾ। ਸੋ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸਿੱਧੂ ਸਾਹਿਬ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਤਾਂ ਮੁਸ਼ਕਲਾਂ ਵਧਦੀਆਂ ਪ੍ਰਤੀਤ ਜਿਹੜੀਆਂ ਹੋ ਰਹੀਆਂ ਨੇ ਜੀ।
ਚਲੋ ਉਧਰ ਪ੍ਰਤਾਪ ਸਿੰਘ ਬਾਜਵਾ ਹੋਣਾ ਨੇ ਇੱਕ ਚਿੱਠੀ ਜਿਹੜੀ ਆ ਖੇਤੀਬਾੜੀ ਮੰਤਰੀ ਸ਼ਿਵਰਾਜ ਹੋਣਾ ਨੂੰ ਜਿਹੜੀ ਆ ਚੌਹਾਨ ਹੋਣਾ ਨੂੰ ਲਿਖੀ ਹੈ, ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ RDF ਫੰਡਾਂ ਦੇ ਵਿੱਚ ਵੱਡਾ ਜਿਹੜਾ ਉਹ ਘੁਟਾਲਾ ਹੋਇਆ ਹੈਗਾ ਔਰ ਦੁਰਵਰਤੋਂ ਜਿਹੜੀ ਆ ਉਹਦੀ ਆ ਹੋਈ ਹੈ। ਤਾਂ ਉਹਨਾਂ ਨੇ ਸ਼ਿਵਰਾਜ ਚੌਹਾਨ ਨੂੰ ਪੱਤਰ ਲਿਖ ਕੇ ਇਸ ਕਥਿਤ ਘੁਟਾਲੇ ਦੀ ਜਿਹੜੀ ਆ RDF ਦੇ ਫੰਡਾਂ ਦੀ ਦੁਰਵਰਤੋਂ ਦੀ ਜਿਹੜੀ ਹੈ ਉਹ ਜਾਂਚ ਕਰਵਾਉਣ ਵਾਸਤੇ ਚਿੱਠੀ ਲਿਖੀ ਹੈ। ਕਿਵੇਂ ਦੇਖਦੇ ਹੋ ਕਿ ਇਹ ਨਵੇਂ ਤੋਂ ਨਵੇਂ ਪੰਜਾਬ ਸਰਕਾਰ ਦੇ ਅੰਦਰ ਘਪਲੇ ਜਾਂ ਦੁਰਵਰਤੋਂ ਪੈਸਿਆਂ ਦੀ ਦੇ ਜਿਹੜੇ ਮਾਮਲੇ ਉਹ ਲਗਾਤਾਰ ਹੁਣ ਵੱਧ ਰਹੇ ਆ?
ਸਿੱਧੂ ਸਾਹਿਬ, ਰੂਰਲ ਡਿਵੈਲਪਮੈਂਟ ਫੰਡ ਨੂੰ ਲੈ ਕੇ ਪੰਜਾਬ ਸਰਕਾਰ ਬੀਤੇ ਸਮੇਂ ਦੇ ਵਿੱਚ ਬੜੇ ਵਿਵਾਦਾਂ 'ਚ ਰਹੀ ਹੈ, ਕਿਉਂਕਿ ਕੇਂਦਰ ਸਰਕਾਰ ਨੇ ਰੂਰਲ ਡਿਵੈਲਪਮੈਂਟ ਫੰਡ ਪੰਜਾਬ ਸਰਕਾਰ ਦਾ ਡੱਕਿਆ ਹੋਇਆ ਸੀ। ਪਰ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਖੁਲਾਸਾ ਕੀਤਾ ਆਪਣੇ ਆਪ ਦੇ ਵਿੱਚ ਬੜਾ ਗੰਭੀਰ ਖੁਲਾਸਾ ਹੈਗਾ ਤੇ ਇੱਕ ਕਿਸਮ ਪੰਜਾਬ ਸਰਕਾਰ ਨੂੰ ਵਿਵਾਦਾਂ ਦੇ ਵਿੱਚ ਲੈ ਲੈਂਦੀ ਹੈ। ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਜਿਹੜਾ 15ਵਾਂ ਵਿੱਤ ਕਮਿਸ਼ਨ ਸੀ ਉਹਨਾਂ ਵੱਲੋਂ ਪੰਜਾਬ ਸਰਕਾਰ ਨੂੰ 4536 ਕਰੋੜ ਰੁਪਇਆ ਜਿਹੜਾ ਸੀ ਉਹ ਨੈਸ਼ਨਲ ਰੂਰਲ ਡਿਵੈਲਪਮੈਂਟ ਫੰਡ ਦੇ ਰੂਪ 'ਚ ਦਿੱਤਾ ਗਿਆ, ਜਿਹੜਾ ਪੰਜਾਬ ਸਰਕਾਰ ਨੇ ਕੀ ਕਰਨਾ ਸੀ ਕਿ ਵੱਖ-ਵੱਖ ਪੰਚਾਇਤੀ ਰਾਜਾਂ ਨੂੰ ਉਹ ਰਾਸ਼ੀ ਜਿਹੜੀ ਦਿੱਤੀ ਜਾਣੀ ਸੀ ਤੇ ਅੱਗੋਂ ਫਿਰ ਜ਼ਿਲ੍ਹਾਵਾਰ ਉਹ ਫੰਡ ਜਿਹੜਾ ਪਿੰਡਾਂ ਦੇ ਵਿਕਾਸ ਵਾਸਤੇ ਵਰਤਿਆ ਜਾਣਾ ਸੀ। ਹੁਣ ਇਲਜ਼ਾਮ ਕੀ ਹੈ? ਇਲਜ਼ਾਮ ਸਿੱਧੂ ਸਾਹਿਬ ਉਹਨਾਂ ਨੇ ਇਹ ਲਾਇਆ ਕਿ ਇਹਦੇ ਵਿੱਚ 1.80 ਕਰੋੜ ਦੀ ਜਿਹੜੀ ਰਾਸ਼ੀ ਆ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਕਿਸੇ ਇੰਡਸਟਰੀ ਨੂੰ ਜਿਹੜੀ ਅਲਾਟ ਕਰ ਦਿੱਤੀ ਗਈ ਹੈ ਤੇ ਇਸ ਘਪਲੇ ਦਾ ਬਕਾਇਦਾ ਤੌਰ ਤੇ ਦਸੰਬਰ ਮਹੀਨੇ 'ਚ ਪੁਲਿਸ ਨੇ FIR ਵੀ ਲਾਂਚ ਕੀਤੀ, ਪਰ ਉਸ FIR ਦੇ ਵਿੱਚ ਕਿਸੇ ਦਾ ਨਾਮ ਜਿਹੜਾ ਉਹ ਨਹੀਂ ਹੈਗਾ। ਹੁਣ 1.80 ਕਰੋੜ ਦੀ ਜਿਹੜੀ ਰਾਸ਼ੀ ਉਸ ਘਪਲੇ ਦੇ ਵਿੱਚ ਜਿਹੜੀ ਰੂਰਲ ਡਿਵੈਲਪਮੈਂਟ ਦਾ ਜਿਹੜਾ ਫੰਡ ਆ ਉਹ ਕਹਿੰਦੇ ਕਿੱਥੇ ਗਿਆ, ਇਹ ਇੱਕ ਜਾਂਚ ਦਾ ਵਿਸ਼ਾ ਆ। ਤਾਂ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ shivraj singh chauhan ਜਿਹੜੇ ਖੇਤੀਬਾੜੀ ਮੰਤਰੀ ਨੇ, ਉਹਨਾਂ ਨੂੰ ਇੱਕ ਪੱਤਰ ਲਿਖਿਆ ਕਿ ਇਹ ਸਾਰੇ ਮਸਲੇ ਦੀ ਜਿਹੜੀ ਜਾਂਚ ਹੈ ਕੈਗ ਤੋਂ ਕਰਵਾਈ ਜਾਵੇ। ਹੁਣ ਕੈਗ ਦੀ ਗੱਲ ਕਿ ਜੇ ਚੱਲੀ ਤਾਂ ਕੱਲ੍ਹ ਵੀ ਕੈਗ ਦੀ ਹੀ ਗੱਲ ਕੀਤੀ ਸੀ ਕਿ ਕੈਗ ਨੇ ਕਿਸ ਤਰੀਕੇ ਨਾਲ ਜਿਹੜਾ ਕਰੋੜਾਂ ਦਾ ਜਿਹੜਾ ਘਪਲਾ ਸੀ ਜਿਹੜੀ Aam Aadmi Party ਦੀ ਐਕਸਾਈਜ਼ ਪਾਲਿਸੀ ਦੇ ਵਿੱਚੋਂ ਹੋਇਆ, ਉਸ ਨੂੰ ਉਜਾਗਰ ਕੀਤਾ। ਤੇ ਜੇਕਰ ਹੁਣ ਪੰਜਾਬ ਵਿਧਾਨ ਸਭਾ 'ਚ ਕਾਂਗਰਸ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਇਹ ਇਲਜ਼ਾਮ ਲਾਉਂਦੇ ਨੇ ਕਿ ਹਾਂ ਵੀ ਇਹ ਫੰਡ ਕਿੱਥੇ ਗਿਆ, ਕਿਉਂਕਿ ਨਿਰਧਾਰਤ ਇਹ ਫੰਡ ਜਿਨ੍ਹਾਂ ਕੰਮਾਂ ਵਾਸਤੇ ਖਰਚਿਆ ਜਾਣਾ ਸੀ, ਉਹਨਾਂ ਨੇ ਅਗਾਂਹ ਇੱਥੋਂ ਤੱਕ ਵੀ ਕਿਹਾ ਕਿ ਇਹ ਫੰਡ ਉਹਨਾਂ ਵਾਸਤੇ ਖਰਚੇ ਨਹੀਂ ਗਏ, ਤੇ ਫਿਰ ਫੰਡ ਗਏ ਕਿੱਥੇ, ਇਹ ਪੈਸਾ ਕਿੱਥੇ ਖਰਚਿਆ ਗਿਆ? ਤੇ ਕਹਿੰਦੇ ਕਿ ਇਸ ਗੱਲ ਦੀ ਜਿਹੜੀ ਜਾਂਚ ਉਹ ਹੋਣੀ ਚਾਹੀਦੀ ਆ। ਔਰ ਸਿੱਧੂ ਸਾਹਿਬ, ਅਸੀਂ ਹਮੇਸ਼ਾ ਆਪਣੇ ਪ੍ਰੋਗਰਾਮਾਂ 'ਚ ਬੜੀ ਵਾਰੀ ਇਹ ਗੱਲ ਕੀਤੀ ਆ ਕਿ ਪੰਜਾਬ ਸਰਕਾਰ ਨੂੰ ਜਿਹੜੇ ਫੰਡ ਆਉਂਦੇ ਨੇ, ਪੰਜਾਬ ਸਰਕਾਰ ਉਹਨਾਂ ਫੰਡਾਂ ਨੂੰ ਉਸ ਖੇਤਰ ਵਿੱਚ ਨਹੀਂ ਖਰਚਦੀ, ਬਲਕਿ ਕਿਸੇ ਦੂਜੇ ਪਾਸੇ ਖਰਚ ਦਿੰਦੀ। ਮੈਨੂੰ ਯਾਦ ਆ ਕਿ ਆਪਾਂ ਇੱਕ ਪਿੱਛੇ ਜਿਹੇ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਉਹਨਾਂ ਨੇ ਸਰਟੀਫਿਕੇਟ, ਕੇਂਦਰ ਸਰਕਾਰ ਨੇ ਸਰਟੀਫਿਕੇਟ ਮੰਗੇ ਸੀ ਕਿ ਹਾਂ ਵੀ ਤੁਸੀਂ ਦੱਸੋ ਕਿ ਕਿਹੜੇ ਕਿਹੜੇ ਫੰਡ ਤੁਸੀਂ ਕਿਹੜੇ ਕਿਹੜੇ ਵਿਭਾਗ 'ਚ ਖਰਚੇ, ਤਾਂ ਪੰਜਾਬ ਸਰਕਾਰ ਨੇ ਉਹ ਸਰਟੀਫਿਕੇਟ ਨਹੀਂ ਸੀ ਦਿੱਤਾ, ਤੇ ਜਿਸ ਕਰਕੇ ਕੇਂਦਰ ਸਰਕਾਰ ਨੇ ਜਿਹੜੇ ਫੰਡ ਸੀ ਪੰਜਾਬ ਸਰਕਾਰ ਦੇ ਕਈ ਫੰਡ ਜਿਹੜੇ ਡੱਕ ਲਏ। ਤਾਂ ਅਜਿਹੀ ਸਥਿਤੀ ਦੇ ਵਿੱਚ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਇਹ ਵੀ ਗੱਲ ਦੱਸੀ, ਕਹੀ ਆ, ਦੋਸ਼ ਲਾਇਆ ਕਿ ਹਾਂ ਵੀ ਦੱਸੋ ਫੰਡ ਜਿਹੜੇ ਕਿਹੜੇ ਕੰਮਾਂ ਵਾਸਤੇ ਖਰਚੇ ਗਏ, ਤਾਂ ਇਹਦੀ ਜਾਂਚ ਦੀ ਉਹਨਾਂ ਨੇ ਮੰਗ ਸਿੱਧੂ ਸਾਹਿਬ ਕੀਤੀ ਆ। ਹੁਣ ਖੇਤੀਬਾੜੀ ਮੰਤਰੀ ਵੇਖੋ shivraj singh chauhan ਇਸ ਸੰਦਰਭ ਦੇ ਵਿੱਚ ਕੀ ਇਹਦੇ ਵਿੱਚ ਕਦਮ ਪੁੱਟਦੇ ਆ। ਪਰ ਸਿੱਧੂ ਸਾਹਿਬ, ਆਪਣੇ ਆਪ ਦੇ ਵਿੱਚ ਪੰਜਾਬ ਸਰਕਾਰ ਤੇ ਵੇਖਿਆ ਜਾਵੇ ਤਾਂ ਇਹ ਬੜਾ ਵੱਡਾ ਇਲਜ਼ਾਮ ਹੈਗਾ, ਬੜਾ ਵੱਡਾ ਦੋਸ਼ ਹੈਗਾ ਆ ਜਿਹੜਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਲਗਾਇਆ ਗਿਆ। ਔਰ ਵੱਡੀ ਗੱਲ ਉਹਨਾਂ ਨੇ ਇਹ ਕੀਤੀ ਕਿ ਪੁਲਿਸ ਨੇ FIR launch ਕੀਤੀ ਆ, ਪਰ FIR 'ਚ ਕਿਸੇ ਦਾ ਨਾਮ ਨਹੀਂ। ਤਾਂ ਸੁਭਾਵਿਕ ਹੈ ਜੇ ਨਾਮ ਨਹੀਂ ਤਾਂ ਫਿਰ ਕਿਸੇ ਕਿਸੇ ਚਹੇਤੇ ਦੇ ਹੀ ਅੰਤਰਗਤ ਇਹ ਫੰਡ ਜਿਹੜਾ ਗਿਆ ਹੋਊਗਾ, ਉਸ ਦੀ ਇੰਡਸਟਰੀ ਨੂੰ ਗਿਆ ਹੋਵੇਗਾ। ਬਾਕੀ ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਪ੍ਰਤਾਪ ਸਿੰਘ ਬਾਜਵਾ ਦੀ ਇਸ ਮੰਗ ਨੂੰ ਕਿਸ ਤਰੀਕੇ ਨਾਲ ਦਿੰਦੀ ਹੈਗੀ।
ਚਲੋ ਉਧਰ ਕਹਿੰਦੇ ਕਿ ਅੱਜ SKM ਦੇ ਦੋਵੇਂ ਧੜੇ ਜਿਹੜੇ ਆ ਪਾਤੜਾਂ 'ਚ ਕੇਂਦਰ ਦੇ ਖਿਲਾਫ ਰਣਨੀਤੀ ਬਣਾਉਣਗੇ ਔਰ ਅੱਜ ਹੀ ਕਹਿੰਦੇ ਨਵੀਂ ਮੰਡੀਕਰਨ ਨੀਤੀ ਦਾ ਡਰਾਫਟ ਵੀ ਜਿਹੜਾ ਉਹ ਸਾੜਿਆ ਜਾਣਾ ਹੈ। ਕੀ ਕੁਝ ਹੋਰ ਕੁਝ ਹੋਣ ਜਾ ਰਿਹਾ ਔਰ ਕੀ ਲੱਗਦਾ ਕਿ ਏਕਤਾ ਹੋਣ ਜਾ ਰਹੀ ਹੈ ਸਾਰੇ ਧੜਿਆਂ 'ਚ?
ਸਿੱਧੂ ਸਾਹਿਬ, ਸਭ ਤੋਂ ਵੱਡੀ ਗੱਲ ਤੇ ਅੱਜ ਜਿਹੜਾ ਏਕਤਾ ਮਤਾ ਆ ਉਹਦੇ ਉੱਤੇ ਚਰਚਾ ਹੋਣੀ ਹੈ SKM ਦੀ ਤੇ SKM ਨਾਲ ਜਿਹੜਾ ਗੈਰ ਸਿਆਸੀ ਆ, ਕਿਉਂਕਿ ਉਸ ਦਿਨ 6 ਲੀਡਰ ਜਿਹੜੇ ਸੀ ਵੱਖ-ਵੱਖ ਜਥੇਬੰਦੀਆਂ ਦੇ ਡੱਲੇਵਾਲ ਸਾਹਿਬ ਨੂੰ ਮਿਲਦੇ ਆ, 101 ਕਿਸਾਨਾਂ ਦਾ ਜੱਥਾ ਜਿਹੜਾ ਉਹ ਜਾਂਦਾ ਆ, ਤੇ ਉਧਰ ਉਹ ਜਾ ਕੇ ਕਿਹੜੀਆਂ-ਕਿਹੜੀਆਂ ਨਿਰਧਾਰਤ ਸ਼ਰਤਾਂ ਦੇ ਤਹਿਤ ਇਹ ਜਿਹੜੀ ਏਕਤਾ ਹੋ ਸਕਦੀ ਆ, ਉਸ ਦਿਨ ਉਹ ਮਤਾ ਜਿਹੜਾ ਸੀ ਉੱਥੇ ਪਹੁੰਚਾ ਦਿੱਤਾ ਸੀ। ਤੇ ਅੱਜ ਪਾਤੜਾਂ ਦੇ ਵਿੱਚ ਦੋਵੇਂ ਧੜਿਆਂ ਨੇ ਆਪਸੀ ਜਿਹੜੇ SKM ਤੇ SKM ਜਿਹੜਾ ਗੈਰ ਸਿਆਸੀ ਇਹਨਾਂ ਦੇ ਨੇਤਾਵਾਂ ਦੀ ਜਿਹੜੀ ਮੀਟਿੰਗ ਹੋਣੀ ਆ, ਉਹਦੇ ਵਿੱਚ ਵੇਖਿਆ ਜਾਣਾ ਕਿ ਹਾਂ ਭਈ ਕਿਹੜੀਆਂ-ਕਿਹੜੀਆਂ ਜਿਹੜੇ ਪਲੇਟਫਾਰਮ ਸਾਂਝੇ ਨੇ ਤੇ ਜਿੱਥੇ ਇਹਨਾਂ ਵਿੱਚ ਏਕਤਾ ਜਿਹੜੀ ਹੋ ਸਕਦੀ ਆ ਜਾਂ ਏਕਤਾ ਹੋਣ ਦੀ ਲੋੜ ਹੈਗੀ, ਏਕਤਾ ਮਤੇ ਤੇ ਚਰਚਾ ਹੋਣੀ ਹੈ। ਤੇ ਕੇਂਦਰ ਸਰਕਾਰ ਨੂੰ ਤਾਂ ਹੀ ਸਿੱਧੂ ਸਾਹਿਬ ਇਹ ਗੋਡੇ ਲਵਾ ਸਕਦੇ ਆ ਕਿ ਜੇਕਰ ਏਕਤਾ ਸਿਰੇ ਚੜ੍ਹੇ, ਕਿਉਂਕਿ ਅੱਜ ਤੱਕ ਏਕਤਾ ਦੇ ਸੰਬੰਧ ਵਿੱਚ ਬੜੇ ਬਿਆਨ ਜਿਹੜੇ ਸਾਹਮਣੇ ਆਉਂਦੇ ਰਹੇ ਆ।
ਬੜੀਆਂ ਚਰਚਾਵਾਂ ਜਿਹੜੀਆਂ ਚੱਲਦੀਆਂ ਰਹੀਆਂ ਨੇ, ਤਾਂ ਕਦੇ ਉਹ ਨਹੀਂ ਮੰਨਦੇ, ਕਦੇ ਉਹ ਨਹੀਂ ਮੰਨਦੇ, ਪਰ ਅੱਜ ਜਿਸ ਤਰੀਕੇ ਨਾਲ ਦੋਵੇਂ ਫੋਰਮ ਜਿਹੜੇ ਨੇ ਇੱਕ ਪਲੇਟਫਾਰਮ ਤੇ ਇਕੱਠੇ ਹੋਣਗੇ ਤੇ ਏਕਤਾ ਮਤਾਂ ਵਿੱਚ ਜਿਹੜੀਆਂ ਮਤਾਂ ਜਾਂ ਜਿਹੜੇ ਨਿਯਮ ਰੱਖੇ ਗਏ ਨੇ ਉਹਨਾਂ ਤੇ ਜਿਹੜੀ ਚਰਚਾ ਜਿਹੜੀ ਆ ਹੋਵੇਗੀ। ਸੋ ਅੱਜ ਦਾ ਦਿਨ ਸਿੱਧੂ ਸਾਹਿਬ ਕਿਸਾਨ ਜਥੇਬੰਦੀਆਂ ਵਾਸਤੇ ਬੜਾ ਮਹੱਤਵਪੂਰਨ ਦਿਨ ਹੈਗਾ ਔਰ ਇਹ ਅਸੀਂ ਆਸ ਕਰਦੇ ਹਾਂ ਕਿ ਜਿਹੜੀਆਂ ਦੋਵੇਂ ਜਥੇਬੰਦੀਆਂ, ਦੋਵੇਂ ਜਿਹੜੀਆਂ ਫੋਰਮਾਂ ਨੇ, ਕਿਸਾਨਾਂ ਦੇ ਸਾਂਝੇ ਹਿੱਤਾਂ ਵਾਸਤੇ ਇੱਕ ਸਾਂਝੇ ਪਲੇਟਫਾਰਮ ਤੇ ਆਉਣ ਨੂੰ ਤਿਆਰ ਹੋਣਗੀਆਂ ਆਪਣੀ ਜਿੱਦ ਛੱਡ ਕੇ, ਕਿਉਂਕਿ ਕੁਝ ਲੀਡਰ ਇਸ ਤਰ੍ਹਾਂ ਨੇ ਕਿ ਜਿਹੜੇ ਉਹਨਾਂ ਦੇ ਵਿਚਾਰ ਸੁਣਨ ਨੂੰ ਤਿਆਰ ਨਹੀਂ, ਕੋਈ ਉਹਨਾਂ ਦੇ ਵਿਚਾਰ ਸੁਣਨ ਨੂੰ ਤਿਆਰ ਨਹੀਂ, ਔਰ ਇਹ ਜੰਗ ਸਿੱਧੂ ਸਾਹਿਬ ਓਨਾ ਚਿਰ ਤੱਕ ਜਿੱਤੀ ਨਹੀਂ ਜਾ ਸਕਦੀ ਜਿੰਨਾ ਚਿਰ ਤੱਕ ਸਾਰੇ ਨੇਤਾ ਇੱਕ ਸਾਂਝੇ ਪਲੇਟਫਾਰਮ ਤੇ ਇਕੱਠੇ ਹੋ ਕੇ ਏਕਤਾ ਦੇ ਰੂਪ ਦੇ ਵਿੱਚ ਆਵਾਜ਼ ਜਿਹੜੀ ਆ ਨਹੀਂ ਉਠਾਉਂਦੇ। ਸੋ ਅੱਜ ਏਕਤਾ ਦੇ ਮਤੇ ਦੇ ਉੱਤੇ ਸਿੱਧੂ ਸਾਹਿਬ ਜਿਹੜੀ ਗੱਲ ਹੋਣੀ ਆ, ਦੇਖੋ ਪਰ ਜਿਹੜਾ ਇਹ ਰੁਖ ਕਿੱਧਰ ਤੋਂ ਅਖਤਿਆਰ ਹੁੰਦਾ ਹੈਗਾ ਜੀ।
ਚਲੋ ਅਨਕ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।